ਭਾਰਤ ਵਰਸ਼ ਵਿੱਚ ਗੁਰੂ ਦੀ ਮਹਿਮਾ ਸ਼ੁਰੂ ਤੋਂ ਰਹੀ ਹੈ, ਗੁਰਬਾਣੀ ਵਿੱਚ ਵੀ ਗੁਰੂ ਦੀ ਮਹਿਮਾ ਹੈ। ਤੇ ਗੁਰਬਾਣੀ ਇਹ ਵੀ ਕਹਿੰਦੀ ਹੈ ਵੀ ਨਿਗੁਰੇ ਕਾ ਨਾਉ ਹੈ ਬੁਰਾ, ਜਿਹਦਾ ਗੁਰੂ ਨਹੀਂ ਹੈ ਉਸ ਦਾ ਨਾਉ ਹੀ ਬੁਰਾ ਹੈ, ਉਸ ਦੀ ਪਰਛਾਵਾਂ ਵੀ ਨਾ ਪਏ। ਗੁਰੂ ਕਿਸ ਤਰ੍ਹਾਂ ਦਾ ਹੋਏ ਇਹ ਵੀ ਗੁਰਬਾਣੀ ਵਿੱਚ ਲਿਖਿਆ ਹੈ, ਗੁਰੂ ਜਿਨਾ ਕੇ ਅੰਧਲੇ ਚੇਲੇ ਵੀ ਅੰਧ ਕਰੇਨ। ਸੋ ਗੁਰੂ ਸਿਲੈਕਸ਼ਨ ਜਿਹੜੀ ਹੈ ਉਹ ਵੀ ਇੰਪੋਰਟੈਂਟ ਹੈ। ਗੁਰੂ ਨਾਨਕ ਦੇਵ ਜੀ ਨੇ ਗੁਰੂਕੁਲ ਜਾਣ ਦੀ ਪ੍ਰਥਾ ਨੂੰ ਮੋਡੀਫਾਈ ਕਰਕੇ ਘਰ ਘਰ ਅੰਦਰ ਧਰਮਸ਼ਾਲ ਬਣਾਈ। ਇਹ ਇੱਕ ਬੜਾ ਵੱਡਾ ਓਬਲੀਗੇਸ਼ਨ ਹੈ ਇਨਸਾਨ ਦੇ ਉੱਤੇ ਕਿ ਉਹ ਆਪਣੇ ਅੰਦਰ ਵੀ ਇੱਕ ਧਰਮਸ਼ਾਲ ਹੈ, ਉਹਦਾ ਪਰਿਵਾਰ ਵੀ ਇੱਕ ਧਰਮਸ਼ਾਲ ਹੈ। ਉਹ ਆਪਣੇ ਅੰਦਰ ਇਹੋ ਜਿਹੇ ਗੁਣ ਸੰਗ੍ਰਹਿ ਕਰੇ ਕਿ ਉਹ ਆਉਣ ਵਾਲੀ ਪੀੜ੍ਹੀ ਨੂੰ ਅੱਛੇ ਗੁਣ ਪਾਸ ਔਨ ਕਰ ਸਕੇ। ਘਰ ਦੇ ਅੰਦਰ ਹੀ ਧਰਮਸ਼ਾਲ ਹੈ। ਗੁਰੂ ਨਾਨਕ ਦੇਵ ਜੀ ਦੀ ਜੋ ਸਿੱਖਿਆ ਹੈ ਉਸ ਨੂੰ ਮੈਂ ਅੱਜ ਦੀਆਂ ਦੋ ਤਿੰਨ ਜੋ ਪ੍ਰੋਬਲਮਸ ਚੱਲ ਰਹੀਆਂ ਉਸ ਦੇ ਰੈਫਰੈਂਸ ਵਿੱਚ ਡਿਸਕਸ ਕਰਨ ਦਾ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗਾ। ਅੱਜ ਬਾਹਰ ਬਹੁਤ ਸੋਹਣਾ ਮੌਸਮ ਬਣਿਆ ਹੋਇਆ ਹੈ, ਧੂਏ ਨੇ ਬਹੁਤ ਸੋਹਣਾ ਕਰ ਰੱਖਿਆ ਹੈ। ਸੋ ਇਨਵਾਇਰਨਮੈਂਟ ਸਭ ਤੋਂ ਪਹਿਲਾ ਟੌਪਿਕ ਮੈਂ ਚੂਜ਼ ਕੀਤਾ ਹੈ। ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਟ ਅੱਜ ਅਸੀਂ ਪਾਣੀ ਵੀ ਪਵਨ ਵੀ, ਸੋ ਮਾਤਾ ਪਿਤਾ ਦੋਨਾਂ ਨੂੰ ਪ੍ਰਦੂਸ਼ਿਤ ਕਰ ਚੁ ਕਰ ਚੁੱਕੇ ਹਾਂ। ਪਾਣੀ ਪੀਣ ਯੋਗ ਨਹੀਂ ਰਿਹਾ, ਹਵਾ ਸਾਹ ਲੈਣ ਯੋਗ ਨਹੀਂ ਰਹੀ। ਗੁਰੂ ਨਾਨਕ ਦੇਵ ਜੀ ਉਪਦੇਸ਼ ਕਰਦੇ ਹਨ ਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀਆਂ ਲਈ ਕੁਝ ਛੱਡ ਕੇ ਜਾਣਾ ਚਾਹੁੰਦੇ ਹਾਂ ਤਾਂ ਅੱਜ ਵੀ ਸਾਨੂੰ ਬਦਲਾਅ ਕਰਨ ਦੀ ਲੋੜ ਹੈ। ਫਸਲਾਂ ਨੂੰ ਅੱਗਾਂ ਲਾਉਣੀਆਂ ਬੰਦ ਕੀਤੀਆਂ ਜਾਣ। ਇਸ ਤੋਂ ਪਹਿਲਾਂ ਮੈਂ ਦੁਆਬੇ ਰਹਿ ਕੇ ਆਇਆ, ਦੁਆਬੇ ਵਿੱਚ ਅੱਗਾਂ ਨਹੀਂ ਲਾਉਂਦੇ। ਉੱਥੇ ਮੇਰੇ ਪਿਤਾ ਜੀ ਹੋਰੀ ਚੰਡੀਗੜ੍ਹ ਰਹਿੰਦੇ ਆ। ਮੈਂ ਪਿਛਲੇ ਸਾਲਾਂ ਪੰਜ ਸਾਲ ਮੈਂ ਅਨੰਦਪੁਰ ਸਾਹਿਬ ਅਤੇ ਨਵਾਂ ਸ਼ਹਿਰ ਰਹਿ ਕੇ ਆਇਆ, ਉੱਧਰ ਬਹੁਤ ਘੱਟ ਲਾਉਂਦੇ ਆ। ਉਹ ਪੰਜ ਸਾਲ ਲਗਾਤਾਰ ਉੱਥੇ ਆ ਜਾਂਦੇ ਸੀ ਜਦੋਂ ਵੀ ਇਹ ਫਸਲਾਂ ਨੂੰ ਅੱਗ ਲਾਉਣ ਦਾ ਟਾਈਮ ਆਉਂਦਾ। ਅਤੇ ਇੱਥੇ ਆ ਕੇ ਤੁਸੀਂ ਦੇਖੋ ਬਹੁਤ ਮਾੜਾ ਹਾਲ ਹੈ। ਗੁਰੂ ਨਾਨਕ ਦੇਵ ਜੀ ਜਾਗਤ ਗੁਰੂ ਹਨ। ਉਹਨਾਂ ਦੀ ਬਾਣੀ ਜਿੱਦਾਂ ਜਿੱਦਾਂ ਵਕਤ ਬਦਲ ਰਿਹਾ ਹੈ ਉੱਦਾਂ ਉੱਦਾਂ ਹੋਰ ਰੈਲੇਵੈਂਟ ਹੁੰਦੀ ਜਾ ਰਹੀ ਹੈ। ਪੌਣ ਪਾਣੀ ਧਰਤੀ ਆਕਾਸ਼ ਘਰ ਮੰਦਰ ਹਰ ਬਨੀ। ਜੇ ਅਸੀਂ ਚੁਰਾ ਚੁਰਾਸੀ ਲੱਖ ਜੂਨਾਂ ਕੱਟ ਕੇ ਆਏ ਹਾਂ, ਗੁਰਬਾਣੀ ਕਹਿੰਦੀ ਹੈ ਕਿ ਜੀਵ ਦੀ ਹਰ ਜੂਨ ਵਿੱਚ ਇਹ ਉਪਰਾਲਾ ਸੀ ਕਿ ਉਹ ਪ੍ਰਭੂ ਪਰਮੇਸ਼ਵਰ ਵਿੱਚ ਲੀਨ ਹੋ ਜਾਏ। ਮੋਕਸ਼ ਪ੍ਰਾਪਤ ਕਰਨਾ ਹਰ ਜੋਨੀ ਵਿੱਚ ਸਾਡਾ ਉਪਰਾਲਾ ਸੀ। ਪਿਛਲੇ ਜਨਮਾਂ ਦੇ ਅੱਛੇ ਕਰਮਾਂ ਕਰਕੇ ਸਾਨੂੰ ਇਹ ਮਾਨਸ ਜਾਤ ਮਿਲੀ ਹੈ। ਸਿਰਫ ਮਾਨਸ ਜਾਤ ਹੀ ਹੈ ਜਿਹੜੀ ਮੋਕਸ਼ ਪ੍ਰਾਪਤ ਕਰ ਸਕਦੀ ਹੈ। ਜੇ ਉਸਨੇ ਮੋਕਸ਼ ਪ੍ਰਾਪਤ ਕਰਨਾ ਹੈ ਤਾਂ ਸਾਨੂੰ ਆਪਣੀ ਇਨਵਾਇਰਨਮੈਂਟ ਨੂੰ ਬਹੁਤ ਅੱਛਾ ਬਣਾਉਣਾ ਪਏਗਾ, ਅਦਰਵਾਈਜ਼ ਫੇਰ ਚੁਰਾਸੀ ਲੱਖ ਦੇ ਗੇੜ ਖਾਵਾਂਗੇ।
ਅਗਲਾ ਟੌਪਿਕ ਕਮਿਊਨਲ ਹਾਰਮਨੀ ਦਾ। ਅੱਜ ਅਸੀਂ ਦੇਖ ਰਹੇ ਹਾਂ ਗੁਰੂ ਧਾਮਾਂ ਦੇ ਮੰਦਰਾਂ ਤੇ ਅਟੈਕ ਹੋ ਰਹੇ ਹਨ, ਜੋ ਕਿ ਕਿਸੇ ਵੀ ਧਰਮ ਲਈ ਮਾੜਾ ਹੈ। ਕੋਈ ਵੀ ਜੀਵ ਜੇ ਦੂਜੇ ਜੀਵ ਦੇ ਧਰਮ ਨੂੰ ਰਿਸਪੈਕਟ ਨਹੀਂ ਕਰਦਾ ਤਾਂ ਇਹੋ ਜਿਹੇ ਜੀਵਨ ਦਾ ਕੋਈ ਫਾਇਦਾ ਨਹੀਂ। ਗੁਰੂ ਸਾਹਿਬ ਹੁਕਮ ਫਰਮਾਉਂਦੇ ਹਨ, ਸਰਬ ਜੀਆ ਮੈਂ ਏਕੋ ਜਾਣੈ ਤਾਂ ਹਉਮੈ ਕਹੇ ਨਾ ਕੋਈ। ਸਾਰੀ ਮਾਨਸ ਜਾਤ ਇੱਕ ਉਸ ਪ੍ਰਭੂ ਪਰਮਾਤਮਾ ਦੀ ਉਪਜ ਹੈ। ਜੇ ਅਸੀਂ ਉਸ ਪ੍ਰਭੂ ਪਰਮਾਤਮਾ ਤੋਂ ਆਪਣੇ ਲਈ ਕੁਝ ਮੰਗਦੇ ਹਾਂ, ਮੋਕਸ਼ ਪ੍ਰਾਪਤ ਕਰਨਾ ਚਾਹੁੰਦੇ ਹਾਂ, ਦੁਨਿਆਵੀ ਚੀਜ਼ਾਂ ਮੰਗਦੇ ਹਾਂ, ਤਾਂ ਦੂਜੇ ਨੂੰ ਜੀਣ ਦਾ ਅਧਿਕਾਰ ਦੇਣਾ ਸਭ ਤੋਂ ਇੰਪੋਰਟੈਂਟ ਹੈ। ਸਾਰੇ ਬਰਾਬਰ ਹਨ, ਕੋਈ ਧਰਮ ਕੋਈ ਜਾਤ ਉੱਚੀ ਨਹੀਂ ਕੋਈ ਨੀਚੀ ਨਹੀਂ, ਨਾਨਕ ਉੱਤਮ ਨੀਚ ਨਾ ਕੋਏ। ਕਿਸੇ ਵੀ ਧਰਮ ਸਥਾਨ 'ਤੇ ਕਿਸੇ ਦੇ ਗੁਰੂ ਪੀਰ ਨੂੰ ਅਟੈਕ ਕਰਨਾ, ਉਹਦੀ ਸੈਕਰੀਲੇਜ ਕਰਨੀ, ਇਸ ਤੋਂ ਮਾੜਾ ਕੋਈ ਅਧਰਮ ਨਹੀਂ ਹੈ। ਬੁਰਾ ਭਲਾ ਕਹੋ ਕਿਸ ਨੂੰ ਕਹੀਐ, ਦੀਸੈ ਬ੍ਰਹਮ ਗੁਰਮੁਖ ਸੱਚ ਲਹੀਐ। ਜਿਸ ਤਰ੍ਹਾਂ ਸਾਡਾ ਇੰਡੀਆ ਦਾ ਕਨਸਟੀਟਿਊਸ਼ਨ ਡਾਇਨਾਮਿਕ ਹੈ, ਵਕਤ ਅਨੁਸਾਰ ਰੈਲੇਵੈਂਟ ਬਣਦਾ ਜਾਂਦਾ ਹੈ, ਉੱਦਾਂ ਹੀ ਗੁਰੂ ਨਾਨਕ ਦੇਵ ਜੀ ਦੀਆਂ ਗੁਰਬਾਣੀ ਦੀਆਂ ਟੀਚਿੰਗਸ ਵੀ ਹਨ। ਸਾਰੀ ਮਨੁੱਖਤਾ ਲਈ ਹਨ, ਕਿਸੇ ਇੱਕ ਵਿਅਕਤੀ ਵਿਸ਼ੇਸ਼, ਇੱਕ ਧਰਮ ਵਿਸ਼ੇਸ਼ ਲਈ ਨਹੀਂ ਹਨ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਵਿੱਚ ਪੰਗਤ ਅਤੇ ਸੰਗਤ ਚਲਾਈ। ਉਹਨਾਂ ਨੇ ਹੁਕਮ ਵਰਤਾਇਆ ਕਿ ਕਿਰਤ ਕਰੋ, ਜਮ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜੋ ਕਿ ਅੱਜ ਦੀ ਇਕਨੋਮਿਕ ਸਿਨੈਰੀਓ ਦੇ ਵਿੱਚ ਬਹੁਤ ਰੈਲੇਵੈਂਟ ਹੈ। ਇਹ ਮੇਰਾ ਤੀਜਾ ਮੈਂ ਟੌਪਿਕ ਚੁਣਿਆ। ਅੱਜ ਅਸੀਂ ਦੇਖਦੇ ਜਾਂਦੇ ਹਾਂ, ਰਿਪੋਰਟ ਹੋ ਰਿਹਾ ਹੈ ਵੀ ਜਿਹੜੀ ਇਕਨੋਮਿਕ ਡਿਸਪੈਰਿਟੀ ਹੈ, ਆਰਥਿਕ ਡਿਸਪੈਰਿਟੀ ਹੈ, ਉਹ ਵੱਧਦੀ ਜਾਂਦੀ ਹੈ। ਗਰੀਬ ਹੋਰ ਗਰੀਬ ਹੋ ਰਹੇ ਹਨ, ਮਿਡਲ ਕਲਾਸ ਸਿੰਗੜ ਰਹੀ ਹੈ। ਉਸ ਉਪਲਕਸ਼ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਹੁਕਮ ਹਨ, ਉਹਨਾਂ ਦੇ ਜੋ ਰਹਿਤ ਮਰਿਆਦਾ ਦੱਸੀ ਹੈ, ਉਹ ਬਹੁਤ ਰੈਲੇਵੈਂਟ ਹੈ। ਜੇ ਅੱਜ ਸੁਸਾਇਟੀ, ਲੋਕ ਜੋ ਵੀ ਮਟੀਰੀਅਲਿਸਟਿਕ ਚੀਜ਼ਾਂ ਨੇ ਉਹਨਾਂ ਨੂੰ ਇਕੱਠਾ ਕਰਨ ਦੀ ਥਾਂ ਵੰਡ ਕੇ ਔਰ ਆਪਣੀ ਜ਼ਿੰਦਗੀ ਦਾ ਉਪਲਕਸ਼ ਜਿਹੜਾ ਹੈ ਸਾਰੀ ਮਨੁੱਖਤਾ ਲਈ ਅਪਲਾਈ ਕਰਨ, ਤਾਂ ਸਮਾਜ ਦਾ ਅਤੇ ਆਉਣ ਵਾਲੇ ਸਮਾਜ ਦਾ ਜਿਹੜਾ ਚਿਹਰਾ ਹੈ ਉਹ ਕਾਫੀ ਬਦਲ ਸਕਦਾ ਹੈ ਔਰ ਕਾਫੀ ਹੱਦ ਤੱਕ ਜੋ ਜੁਰਮ ਵੱਧ ਰਹੇ ਹਨ ਉਹ ਵੀ ਠੱਲ੍ਹ ਪਾਏ ਜਾ ਸਕਦੇ ਹਨ। ਅੱਜ ਅਸੀਂ ਦੇਖਦੇ ਹਾਂ ਕਿ ਜੋ ਪਰਿਵਾਰ ਹਨ ਉਹ ਵੀ ਟੁੱਟਦੇ ਜਾਂਦੇ ਹਨ। ਜੇ ਉਹਨਾਂ ਨੂੰ ਬਚਾਉਣਾ ਹੈ, ਜੇ ਸੁਸਾਇਟੀ ਨੂੰ ਬਚਾਉਣਾ ਹੈ, ਤਾਂ ਫੈਮਿਲੀ ਦੀ ਜਿਹੜੀ ਡਿਸਇੰਟੀਗ੍ਰੇਸ਼ਨ ਹੈ ਉਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਅਤੇ ਗੁਰਬਾਣੀ ਤੋਂ ਅੱਛਾ ਸੰਕੇਤ ਮਿਲਦਾ ਹੈ ਕਿ ਪਰਿਵਾਰ ਨੂੰ ਕਿਸ ਤਰ੍ਹਾਂ ਚਲਾਇਆ ਜਾ ਸਕਦਾ ਹੈ। ਆਖਰੀ ਤੌਰ 'ਤੇ ਸਪਿਰਚੁਅਲ ਗੁਰੂ ਨਾਨਕ ਦੇਵ ਜੀ ਦੇ ਜੋ ਹੁਕਮ ਹਨ ਉਹ ਡਿਸਕਸ ਕਰ ਕਰਾਂਗਾ ਮੈਂ ਥੋੜ੍ਹਾ ਜਿਹਾ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਹਾ ਵੀ ਜੋ ਪਰ ਪ੍ਰਭੂ ਪਰਮਾਤਮਾ ਦਾ ਹੁਕਮ ਹੈ ਉਹ ਸਰਵ ਵਿਆਪਕ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜੋ ਕੁਝ ਇਸ ਧਰਤੀ ਤੇ ਵਾਪਰ ਰਿਹਾ ਹੈ ਉਹ ਹੁਕਮ ਦੇ ਅਨੁਸਾਰ ਹੈ। ਉਸ ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਉੱਤੇ ਕੁਝ ਵੀ ਨਹੀਂ ਹੈ। ਜੀਵ ਨੂੰ ਆ ਹੁਕਮ ਫਰਮਾਇਆ ਗਿਆ ਕਿ ਉਹ ਪ੍ਰਭੂ ਪਰਮਾਤਮਾ ਨੂੰ ਜੇ ਉਹਦੀ ਮਰਜ਼ੀ ਤੋਂ ਕੁਝ ਲੈਣਾ ਹੈ ਤਾਂ ਅਰਦਾਸ ਕਰੇ। ਆਸਾ ਦੀ ਵਾਰ 'ਚ ਰੋਜ਼ ਆਉਂਦਾ ਹੈ, ਨਾਲ ਖਸਮ ਚਲੇ ਅਰਦਾਸ। ਅਰਦਾਸ ਕਰਕੇ ਵੀ ਕਈ ਵਾਰੀ ਨਹੀਂ ਮਿਲਦਾ ਜੋ ਅਸੀਂ ਮੰਨਦੇ ਹਾਂ, ਤਾਂ ਉਹਦੇ ਲਈ ਭਾਣਾ ਹੈ। ਜਪਜੀ ਸਾਹਿਬ ਦੇ ਵਿੱਚ ਆਉਂਦਾ ਹੈ, ਬੰਦ ਖਲਾਸੀ ਭਾਣਾ ਹੋਏ। ਭਾਣਾ ਮੰਨ ਕੇ ਹੀ ਇਸ ਜੀਵ ਦਾ ਉਧਾਰ ਹੈ ਤੇ ਮੋਕਸ਼ ਵੱਲ ਤਾਂ ਹੀ ਜਾ ਸਕਦਾ ਹੈ। ਕਰਮ ਖੰਡ ਦੇ ਉੱਤੇ ਬਹੁਤ ਐਮਫਸਿਸ ਦਿੱਤਾ ਗਿਆ ਹੈ। ਗੁਰਬਾਣੀ ਚ ਆਉਂਦਾ ਹੈ, ਜਿਹਾ ਬੀਜੇ ਤੇਹਾ ਲੁਣੇ, ਕਰਮਾ ਸੰਦੜਾ ਖੇਤ। ਕਰਮ ਇੱਕ ਜੀਵ ਦੇ ਹਨ, ਕਰਮ ਕਲੈਕਟਿਵ ਕਰਮ ਆਫ the society ਵੀ ਹਨ। ਜਿਵੇਂ ਆਪਾਂ ਦੇਖਦੇ ਹਾਂ ਕਿ ਜਦੋਂ ਮਹਾਸਭਾ ਇਕੱਠੀ ਹੋਈ, ਦ੍ਰੌਪਦੀ ਦਾ ਚੀਰ ਹਰਨ ਹੋਇਆ, ਤਾਂ ਉਹਦੇ ਵਿੱਚ ਉਹ ਲੋਕ ਵੀ ਅਪਰਾਧੀ ਮੰਨੇ ਗਏ ਜਿਹੜੇ ਉਸ ਟਾਈਮ ਚੁੱਪ ਰਹੇ। ਇਸੇ ਤਰੀਕੇ ਅੱਜ ਜੋ ਸਮਾਜ ਵਿੱਚ ਵਰਤ ਰਿਹਾ ਹੈ, ਸਿਰਫ ਜੋ ਗਲਤ ਕੰਮ ਕਰ ਰਹੇ ਹਨ ਉਹੀ ਨਹੀਂ, ਬਟ ਉਹ ਵੀ ਜਿਹੜੇ ਕਿ ਗਰਮ ਗਲਤ ਕੰਮਾਂ ਨੂੰ ਰੋਕਦੇ ਨਹੀਂ, ਜੋ ਗਵਾਹੀ ਨਹੀਂ ਭਰਦੇ ਗਲਤ ਕੰਮਾਂ ਦੇ ਖਿਲਾਫ, ਉਹ ਵੀ ਉਸ ਤਰੀਕੇ ਕਲੈਕਟਿਵ ਕਰਮ ਦਾ ਭੋਗਦੇ ਹਨ ਫਲ। ਬਾਅਦ ਵਿੱਚ ਇਨਸਾਨ ਕਹਿੰਦਾ ਹੈ ਵੀ ਮੈਂ ਤਾਂ ਕਿਸੇ ਨਾਲ ਮਾੜਾ ਕੀਤਾ ਨਹੀਂ, ਬਟ ਚੁੱਪ ਰਹਿਣਾ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਗੁਨਾਹ ਹੈ।